ਹਾਂਜੀ ਦੋਸਤੋ, ਤੁਸੀਂ ਐਂ ਦੱਸੋ ਵੀ ਤੁਹਾਡੇ ਸ਼ਹਿਰ 'ਚ ਬਦਲਾਅ ਆ ਗਿਆ ਕਿ ਨਹੀਂ? ਸਾਡੇ ਤਾਂ ਪੰਦਰਾਂ ਸਾਲ ਬਾਅਦ ਆਹ ਸੜਕ ਨਵੀਂ ਬਣੀ ਸੀ, ਆਹ ਪਈ ਆ ਪੱਟੀ। ਉਹ ਦੇਖੋ, ਸਾਰੀ ਭੀਖੀ ਦਾ ਬੁਰਾ ਹਾਲ ਕਰਤਾ ਇਸ ਬਦਲਾਅ ਨੇ। ਹੁਣ ਸਵਾ ਸਾਲ ਰਹਿ ਗਿਆ ਇਹਨਾਂ ਦਾ। ਉਹ ਪਈ ਆ ਸੜਕ, ਦੇਖੋ ਪੱਟੀ ਤੁਹਾਡੇ ਸਾਹਮਣੇ। ਸਵਾ ਸਾਲ ਰਹਿ ਗਿਆ, ਦੁਕਾਨਦਾਰ ਦਾ ਕੀ ਕਸੂਰ ਹੈ? ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਇਹਦਾ ਵਿਹਲੜੇ ਬੰਦਿਆਂ ਨੂੰ ਤਾਂ ਸਾਰਾ ਸਾਰੀਆਂ ਸਹੂਲਤਾਂ ਨੇ, ਜਿਹੜਾ ਦੁਕਾਨਦਾਰ ਹੈ ਉਹ ਤਾਂ ਬੈਠਾ ਲੈ ਵਿਚਾਰਾ, ਦੱਸੂਗਾ ਕਿੱਥੋਂ ਚੱਕੂਗਾ। ਆਹ ਪਈ ਆ ਸੜਕ ਪੱਟੀ ਜਿਹੜੀ ਪੰਦਰਾਂ ਸਾਲ ਬਾਅਦ ਬਣੀ ਸੀ, ਆਹ ਪਈ ਆ ਖਣਿਆਈ। ਬਦਲਾਅ ਦਾ ਸਵਾ ਸਾਲ ਰਹਿ ਗਿਆ ਵੀਰੋ, ਬਦਲਾਅ ਬਦਲਾਅ ਕਰੀ ਜਾਂਦੇ ਹੋ। ਆਹ ਦੇਖੋ, ਪੂਰਾ ਹਾਲ ਭੀਖੀ ਦਾ ਕਰਤਾ ਇਹਨਾਂ ਨੇ। ਆਪਦੇ ਪੈਸਿਆਂ ਦਾ ਹੱਲ ਲਵਾਏ ਹੋਏ ਨੇ ਅਸੀਂ ਇੱਟਾਂ, ਉਹ ਵੀ ਨਹੀਂ ਛੱਡੀਆਂ। ਦੇਖੋ ਦੁਕਾਨਦਾਰ ਕਿਵੇਂ ਖੜਾ। ਆਹ ਦੇਖੋ, ਹੁਣ ਕੌਣ ਜ਼ਿੰਮੇਵਾਰ ਹੈ ਇਹਦਾ ਦੱਸੋ। ਹੋ ਜਾਂਦੀ ਆ ਸੜਕ ਜੀ ਪੂਰੀ। ਜਿਹੜੀਆਂ ਭੀਖੀ ਸ਼ਹਿਰ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਉਹ ਤਾਂ ਬਣਦੀਆਂ ਨੇ ਇਹਨਾਂ ਤੋਂ, ਨਵੀਆਂ ਨੂੰ ਪੱਟ-ਪੱਟ ਕੇ ਸਿੱਟੀ ਜਾਂਦੇ ਨੇ। ਆਹ ਦੇਖੋ ਫੁੱਲ ਵੀਡੀਓ। ਹਾਂ, ਦਸ ਪੰਦਰਾਂ ਸਾਲ ਬਾਅਦ ਸੜਕ ਬਣੀ ਸੀ ਨਵੀਂ, ਦੇਖ ਲਓ ਤੁਸੀਂ ਹਾਲ। ਹੈਂ ਲਓ ਜੀ ਵੀਰੋ, ਆਪਦੇ ਪੈਸਿਆਂ ਦਾ ਫਰਸ਼ ਲਾਇਆ ਸੀ, ਆਹ ਬਦਲਾਅ ਨੇ ਪੱਟਤਾ।